ਸਾਰੇ ਪੱਤਰਕਾਰ ਬੰਧੂਆਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਤੁਸੀਂ ਇੱਕ ਛੋਟੇ ਜਿਹੇ ਸੁਨੇਹੇ ਤੇ ਇੱਥੇ ਆਏ ਹੋ। ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੀ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਹੁਕਮ ਹੋਇਆ ਸੀ, ਉਹਦੇ ਸਬੰਧ 'ਚ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਲੈਂਡ ਪੂਲਿੰਗ ਬਿੱਲ ਲੈ ਕੇ ਆ ਰਹੇ ਆ, ਉਹਦੇ ਸਬੰਧ 'ਚ ਰੱਖੀ ਗਈ ਹੈ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਮੰਨਾ ਜੀ, ਸਾਬਕਾ ਐਮਐਲਏ ਨੇ, ਔਰ ਸਾਡੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ, ਜਿਨ੍ਹਾਂ ਦੀ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਵੱਲੋਂ ਡਿਊਟੀ ਲਗਾਈ ਗਈ ਹੈ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ 'ਚ ਇਸ ਪ੍ਰੈਸ ਨੂੰ ਐਡਰੈਸ ਕਰਨ ਦੀ। ਔਰ ਇਹਦੇ ਵਿੱਚ ਸਰਦਾਰ ਦੀਪ ਸਿੰਘ ਗਿੱਲ, ਜਿਹੜੇ ਜੰਡਿਆਲਾ ਹਲਕੇ ਤੋਂ ਇੰਚਾਰਜ ਨੇ, ਉਹ ਬੈਠੇ ਨੇ। ਸ਼੍ਰੀਮਤੀ ਬਲਵਿੰਦਰ ਕੌਰ ਜੀ, ਜਿਨ੍ਹਾਂ ਨੇ ਹਲਕਾ ਅਟਾਰੀ ਤੋਂ ਇਲੈਕਸ਼ਨ ਲੜੀ ਸੀ ਭਾਰਤੀ ਜਨਤਾ ਪਾਰਟੀ ਟਿਕਟ ਤੇ, ਉਹ ਬੈਠੇ ਨੇ। ਉਹ ਜਿਹੜੀ ਇਹਦੀ ਪ੍ਰੈਸ ਆ, ਇਹਦੀ ਐਡਰੈਸ ਆ, ਇਹਦਾ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਅਗਲੀ ਕਾਰਵਾਈ ਜਿਹੜੀ ਹੈ।
ਫਤਿਹ। ਮੇਰੇ ਨਾਲ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਮੰਨਾ, ਸਾਡੇ ਸਾਬਕਾ ਮੰਤਰੀ ਸਾਹਿਬ, ਭੈਣ ਜੀ ਬਲਵਿੰਦਰ ਕੌਰ ਜੀ ਤੇ ਮੇਰਾ ਛੋਟਾ ਵੀਰ ਹਰਦੀਪ ਸਿੰਘ ਗਿੱਲ ਸਾਹਿਬ, ਹਲਕਾ ਇੰਚਾਰਜ ਜੰਡਿਆਲਾ, ਤੇ ਦੇਵਗਨ ਜੀ, ਸੁਸ਼ੀਲ ਜੀ, ਭਰਾ ਬੀਜੇਪੀ ਹਾਈ ਕਮਾਂਡ ਵੱਲੋਂ ਕਿ ਜਿਹੜਾ ਪੰਜਾਬ ਨੂੰ ਇੱਕ ਨਵੀਂ ਲੁੱਟ ਸ਼ੁਰੂ ਕਰਨ ਜਾ ਰਹੀ ਆ ਆਮ ਪਾਰਟੀ ਦੀ ਸਰਕਾਰ, ਉਹਦੇ ਜਿਹੜੇ ਮੁੱਦੇ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਜ਼ਰਖੇਜ਼ ਇਹਦੀ ਧਰਤੀ ਹੈ, ਇਹਦੀ ਜ਼ਮੀਨ ਆ, ਜਿਸ ਨੇ ਦੇਸ਼ ਦਾ ਅੰਨ ਭੰਡਾਰ ਭਰਨ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ। ਆਮ ਪਾਰਟੀ ਦੀ ਸਰਕਾਰ ਜਿਹੜੀ ਆ, ਇਸ ਧਰਤੀ ਨੂੰ ਇੱਕ ਕੰਕਰੀਟ ਦਾ ਜੰਗਲ ਬਣਾਉਣ ਦੇ ਲਈ 40,000 ਏਕੜ ਜਿਹੜਾ ਪੰਜਾਬ ਦੀ ਜ਼ਰਖੇਜ਼ ਧਰਤੀ ਆ, ਉਹਦੀ ਪੂਲਿੰਗ ਕਰਨ ਜਾ ਰਹੀ ਆ, ਕਿਉਂਕਿ ਪੰਜਾਬ ਦੇਸ਼ ਦਾ ਉਹ ਸੂਬਾ ਵਾ ਜਿਹਨੇ ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਸੀ, ਚਾਹੇ ਦੇਸ਼ ਦਾ ਅੰਨ ਭੰਡਾਰ ਭਰਨਾ ਹੋਵੇ, ਚਾਹੇ ਪੰਜਾਬ ਦੀਆਂ ਖੇਡਾਂ ਹੋਣ। ਮੇਰੇ ਕਹਿਣ ਤੋਂ ਭਾਵ ਕਿ ਜਿਹੜਾ ਵੀ ਸਾਡਾ ਖੇਤਰ ਆ, ਉਹਦੇ ਵਿੱਚ ਪੰਜਾਬ ਹਮੇਸ਼ਾ ਹੀ ਮੋਹਰੀ ਰਿਹਾ। ਪਰ ਪੰਜਾਬ ਹੁਣ ਦਿਨ ਬ ਦਿਨ ਉਹਦਾ ਪੱਧਰ ਜਿਹੜਾ ਵਾ, ਹਰ ਮਿਆਰ ਜਿਹੜਾ ਵਾ, ਉਹ ਡਿੱਗਦਾ ਜਾ ਰਿਹਾ। 40,000 ਏਕੜ ਜ਼ਮੀਨ ਜਿਹੜੀ ਆ, ਜਦੋਂ ਉਹਦੀ ਪੂਲਿੰਗ ਹੋ ਗਈ ਤੇ 40,000 ਦੇ ਨਾਲ ਮਤਲਬ ਇਹ ਆ ਕਿ ਕਿੰਨਾ ਕਿਸਾਨਾਂ ਦੀ ਧਰਤੀ ਜਿਹੜੀ ਆ ਉਹ ਲੈ ਲੈਣੀ ਆ, ਤੇ ਜਿੱਥਾ ਉਸ ਤੇ ਅਨਾਜ ਪੈਦਾ ਹੋਣਾ ਸੀ, ਉਹ ਤੋਂ ਪੰਜਾਬ ਨੇ, ਦੇਸ਼ ਨੇ ਵਾਂਝੇ ਹੋ ਜਾਣਾ। ਪਹਿਲੋਂ ਹਾਈਵੇ ਬਣ ਗਏ ਨੇ, ਉਹਦੇ ਨਾਲ ਪੰਜਾਬ ਦਾ ਜਿਹੜਾ ਆਕਾਰ ਆ ਉਹ ਸੁੰਗੜਦਾ ਜਾਂਦਾ। ਤੇ ਹੁਣ ਇਹ ਜਿਹੜੇ ਨਵਾਂ ਬਿੱਲ ਲੈ ਕੇ ਆ ਰਹੇ ਆ, ਜਿਹਦੇ ਵਿੱਚ ਕੋਈ ਕਿਸੇ ਦਾ 1 ਏਕੜ ਜੇ ਜ਼ਮੀਨ ਇਹ ਲੈਣਗੇ ਤੇ ਉਹਨੂੰ ਮੇਰਾ ਖਿਆਲ ਆ ਕਿ 1000 ਵਰਗ ਗਜ ਦਾ ਜਿਹੜਾ ਇੱਕ ਰਿਹਾਇਸ਼ੀ ਪਲਾਟ ਦੇਣਾ ਵਾ ਤੇ 200 ਵਰਗ ਗਜ ਦਾ ਜਿਹੜਾ ਵਾ ਉਹਨੂੰ ਵਪਾਰਕ ਪਲਾਟ ਮਿਲੂਗਾ। ਪਰ ਇਹ ਕੋਈ ਬਹੁਤ ਵੱਡਾ ਜਿਹੜਾ ਹੈਗਾ ਵਾ ਕਿ ਮਾਰਕਾ ਨਹੀਂ ਮਾਰ ਰਹੇ। ਇਹਦੇ ਨਾਲ ਜੋ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਨੁਕਸਾਨ ਹੋਣਾ, ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਵਾ ਕਿ ਜਿਸ ਵੀ ਕਿਸੇ ਬੰਦੇ ਦੀ ਜ਼ਮੀਨ ਲਈ ਜਾਊਗੀ, ਉਹਦਾ 30,000 ਰੁਪਈਆ ਸਾਲਾਨਾ ਜਿਹੜਾ ਵਾ ਸਰਕਾਰ ਦਊਗੀ। ਪਰ ਜਦੋਂ ਇਸ ਵੇਲੇ ਠੇਕਾ ਜਿਹੜਾ ਵਾ, ਘੱਟ ਤੋਂ ਘੱਟ ਠੇਕਾ ਜਿਹੜਾ ਵਾ 75 ਤੋਂ 80,000 ਰੁਪਈਆ ਪ੍ਰਤੀ ਕਿੱਲਾ ਵਾ। ਇਹਨਾਂ ਨੇ ਇਹ ਨੁਕਸਾਨ ਜ਼ਿਮੀਂਦਾਰ ਦਾ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਜਾਣਾ। ਕਿਸਾਨ ਨੂੰ ਕਿਤੇ ਇੱਕਦਮ ਲੋੜ ਪੈਂਦੀ ਆ, ਉਹ ਆਪਣੇ ਜ਼ਮੀਨ ਜਿਹੜੀ ਆ ਕਿਸੇ ਕੋਲ ਗਹਿਣੇ ਰੱਖ ਸਕਦਾ ਵਾ ਜਾਂ ਕਿਸੇ ਹੋਰ ਕਰਕੇ ਆਪਣਾ ਕਾਰੋਬਾਰ ਜਿਹੜਾ ਵਾ, ਕੋਈ ਉਹਦੀ ਲੋੜ ਆ, ਉਹਨੂੰ ਪੂਰਾ ਕਰ ਸਕਦਾ ਵਾ। ਪਰ ਇਹ ਜਦੋਂ ਪੂਲ 'ਚ ਆ ਗਈ ਜ਼ਮੀਨ, ਉਦੋਂ ਉਹਨੇ ਸਾਰੇ ਹੱਕਾਂ ਤੋਂ ਵਾਂਝਾ ਹੋ ਜਾਣਾ ਵਾ। ਇਹ ਕਹਿੰਦੇ ਜ਼ਰੂਰ ਨੇ ਕਿ 3 ਸਾਲ ਅਸੀਂ ਜਿਹੜਾ ਵਾ ਉਹ 30,000 ਰੁਪਈਆ ਦੇਵਾਂਗੇ, ਪਰ ਮੇਰਾ ਖਿਆਲ ਹੈ ਕਿ ਕਾਲੋਨੀ ਕੋਈ ਵੀ ਜਿਹੜੀ ਆ, ਉਹਨੂੰ ਵਿਕਸਿਤ ਕਰਦਿਆਂ ਬਹੁਤ ਸਮਾਂ ਲੱਗ ਜਾਂਦਾ ਵਾ, ਪਰ ਕਿਸਾਨ ਜਿਹੜਾ ਵਾ ਉਹਨੇ ਨਿਹੱਥਲ ਹੋ ਕੇ ਬਹਿ ਜਾਣਾ ਵਾ। ਇਸੇ ਤਰ੍ਹਾਂ ਹੀ ਜਿਹੜਾ ਕਿੱਲੇ ਤੋਂ ਘੱਟ ਆ, ਮੇਰਾ ਖਿਆਲ ਹੈ ਕਿ ਉਹਨੂੰ ਠੇਕਾ ਵੀ ਜਿਹੜਾ ਵਾ ਨਾ ਮਿਲਿਆ ਤੇ ਨਾ ਉਹਨੂੰ ਜਿਹੜਾ ਕਿੱਲੇ ਤੋਂ ਘੱਟ ਉਹਨੂੰ ਨਾ ਠੇਕਾ ਮਿਲ ਸਕਣਾ ਬਹੁਤਾ ਤੇ ਨਾ ਹੀ ਉਹਨੂੰ ਕਮਰਸ਼ੀਅਲ ਪਲਾਟ ਦਾ ਜਿਹੜਾ ਵਾ ਉਹ ਫਾਇਦਾ ਹੋਣਾ ਵਾ। ਇਸੇ ਤਰ੍ਹਾਂ ਹੀ ਬੇਰੁਜ਼ਗਾਰੀ ਜਿਹੜੀ ਆ ਇਹਦੇ ਨਾਲ ਵੱਧ ਜਾਣੀ ਆ, ਕਿਉਂਕਿ ਕਈ ਖੇਤ ਮਜ਼ਦੂਰ ਜਿਹੜੇ ਆ ਉਹ ਵਿਹਲੇ ਹੋ ਜਾਣੇ ਆ। ਕਈ ਜਿਹੜੇ ਆਪਣੇ ਕੋਈ ਦਾਤਰੀ ਬਣਾਉਂਦਾ ਵਾ, ਕੋਈ ਸੁਹਾਗਾ ਬਣਾਉਂਦਾ ਵਾ, ਕੋਈ ਹਲ ਬਣਾਉਂਦਾ ਵਾ, ਉਹ ਜਿਹੜਾ ਵਾ ਉਸ ਉਦਯੋਗ ਦਾ ਜਿਹੜੇ ਨਾਲ ਜੁੜੇ ਬੰਦੇ ਨੇ, ਉਹਨਾਂ ਨੇ ਵੀ ਬੇਰੁਜ਼ਗਾਰ ਹੋ ਜਾਣਾ। ਲੁਧਿਆਣੇ ਵਿੱਚ ਸਭ ਤੋਂ ਵੱਧ 23,000 ਏਕੜ ਜਿਹੜੀ ਹੈ ਉਹਦੀ ਪੂਲਿੰਗ ਕਰਨ ਜਾ ਰਹੇ ਨੇ ਤੇ ਟੋਟਲ ਪੰਜਾਬ ਦੇ ਵਿੱਚ 40,000 ਏਕੜ ਹੋ ਜਾਣੀ ਹੈ, ਕਿਉਂਕਿ ਇਹਦੇ ਨਾਲ ਪੰਜਾਬ ਦਾ ਜਿਹੜਾ ਵਾ ਉਹ ਸਾਰਾ ਜਿਹੜਾ ਵਾ ਸਿਸਟਮ ਜਿਹੜਾ ਵਾ ਤਹਿਸ ਨਹਿਸ ਹੋ ਜਾਣਾ। ਲੋਕ ਗੱਲ ਕਰਦੇ ਨੇ ਕਿ ਜੇ ਮਜ਼ਬੂਤ ਸਰਕਾਰ ਆਉਣੀ ਆ, ਵਿਕਾਸ ਕਰਨ ਵਾਲੀ ਸਰਕਾਰ ਆਉਣੀ ਆ, ਤਾਂ ਸ਼੍ਰੀ ਨਰਿੰਦਰ ਮੋਦੀ ਜੀ ਦੀ ਆਉਣੀ ਆ। ਵੇਖੋ ਕਿੰਨੇ ਪ੍ਰਧਾਨ ਮੰਤਰੀ ਰਹੇ, ਕਿਸੇ ਨੇ ਕਦੀ ਸੋਚਿਆ ਸੀ ਕਿ ਕਿਸਾਨ ਨੂੰ 2000 ਰੁਪਈਆ ਜਿਹੜਾ ਵਾ ਦਿੱਤਾ ਜਾਵੇ ਤਾਂ ਕਿ ਉਹ ਆਪਣਾ ਹੋਰ ਕੋਈ ਨਹੀਂ, ਆਪਣੇ ਕੋਈ ਖੇਤ ਵਾਸਤੇ ਕੋਈ ਦਵਾਈ ਜਾਂ ਕੋਈ ਸੰਦ ਨੂੰ ਰਿਪੇਅਰ ਕਰਾਉਣਾ ਹੋਵੇ ਤੇ 2000 ਰੁਪਈਆ ਮੇਰਾ ਖਿਆਲ ਹੈ ਕਿ ਸਰਕਾਰ ਦਿੰਦੀ ਆ। ਜਦੋਂ ਕਿਸੇ ਚੀਜ਼ ਨੂੰ ਖੜਾ ਕਰਨਾ, ਇਮਾਰਤ ਰਾਤੋਂ ਰਾਤ ਨਹੀਂ ਬਣਦੀ, ਕੋਈ ਵੀ ਪਾਰਟੀ ਰਾਤੋਂ ਰਾਤ ਖੜੀ ਨਹੀਂ ਹੁੰਦੀ। ਪਰ ਬੀਜੇਪੀ ਨੇ ਪੰਜਾਬ ਦੇ ਵਿੱਚ ਅਕਾਲੀ ਦਲ ਨਾਲੋਂ ਵੱਖ ਹੋ ਕੇ ਆਪਣਾ ਜਿਹੜਾ ਵਾ ਵੋਟ ਪਰਸੈਂਟੇਜ ਵਧਾਇਆ ਵਾ, ਲੋਕਾਂ ਦੇ ਵਿੱਚ ਆਧਾਰ ਵਧਾਇਆ ਵਾ। ਸਾਡੇ ਸਾਰੇ ਜਿਹੜੇ ਸਾਥੀ ਨੇ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਹੁਣ ਸਾਨੂੰ ਪਾਰਟੀ ਨੇ ਆਦੇਸ਼ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਹਰ ਹਲਕੇ ਦੇ ਵਿੱਚ ਕੈਂਪ ਲੱਗ ਰਹੇ ਨੇ, ਜਿਹਦੇ ਵਿੱਚ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਸਹੂਲਤਾਂ ਨੇ ਅਸੀਂ ਲੋਕਾਂ ਤੱਕ ਪਹੁੰਚਾਉਣ ਲਈ ਘਰੋਂ ਘਰ ਜਾ ਰਹੇ ਹਾਂ। ਰੋਡ ਮੈਪ, ਕੋਈ ਰੋਡ ਪਲਾਨ ਹੈ ਨਹੀਂਗਾ ਕਿ ਪੈਸਾ ਕਿੱਥੋਂ ਆਉਣਾ ਤੇ ਕਿੱਥੇ ਲੱਗਣਾ। ਹਾਲੇ ਤੱਕ 1000 ਰੁਪਈਆ ਨਹੀਂ ਦੇ ਸਕੇ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ, ਜਿਹੜੀ ਗਰੰਟੀ ਦਿੱਤੀ ਸੀ। ਹਾਲੇ ਤੱਕ ਤਾਂ ਆਪਣੀਆਂ ਗਰੰਟੀਆਂ ਨਹੀਂ ਪੂਰੀਆਂ ਕਰ ਸਕੇ। ਇਹ ਤੇ ਲੋਕਾਂ ਨੂੰ ਐਵੇਂ ਬੇਵਕੂਫ ਬਣਾਉਣ ਵਾਲੀ ਗੱਲ ਆ, ਇਹਨਾਂ ਕੋਲੋਂ ਇਹ ਕੋਈ ਕੰਮ ਨਹੀਂ ਹੋ ਸਕਦਾ। ਧੰਨਵਾਦ ਤੁਹਾਡਾ।